ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੰਮ ਦੇ ਰਿਗਾਰਡਿੰਗ ਇੱਕ ਵੀਡੀਓ ਆ। ਇੱਕ ਨਾ ਫਰਾਡ ਜੇ ਕਰਦੇ ਪਏ ਨੇ ਪੰਜਾਬੀ ਹੀ ਪੰਜਾਬੀਆਂ ਨਾਲ। ਬਾਹਰ ਹੁਣ ਜਿਹੜੇ ਬੰਦੇ ਬੈਠੇ ਨੇ, ਉਹ ਪੰਜਾਬ ਤੋਂ ਚੀਜ਼ ਮੰਗਾਉਂਦੇ, ਕਿਉਂਕਿ ਉਧਰ ਸੌ ਦੋ ਸੌ ਡਾਲਰ ਤੋਂ ਘੱਟ ਤਾਂ ਕੋਈ ਬੂਟ ਹੈ ਨਹੀਂ। ਚਲੋ ਸਾਰੇ ਇੱਕੋ ਜਿਹੇ ਨਹੀਂ, ਜ਼ਿਆਦਾਤਰ ਕੱਪੜਿਆਂ 'ਚ ਹੋ ਗਿਆ ਜਾਂ ਬੂਟਾਂ 'ਚ ਹੋ ਗਿਆ ਵੀ ਬਾਹਰੋਂ ਮੰਗਾਉਂਦੇ ਨੇ। ਤੇ ਜਿਵੇਂ ਬਾਹਰੋਂ ਦੋ ਸੌ ਡਾਲਰ ਦਾ ਬੂਟ, ਡੇਢ ਸੌ ਡਾਲਰ ਦਾ ਬੂਟ ਆ, ਗਿਆਰਾਂ ਬਾਰਾਂ ਹਜ਼ਾਰ ਦਾ, ਉਹ ਸਾਡੇ ਤੋਂ ਮੰਗਾ ਲੈਂਦੇ ਨੇ, ਜਾਂ ਜਿਹੜੇ ਵੀ ਵੈਂਡਰ ਇੱਥੇ ਸਾਡੇ ਵਰਗੇ ਮੁੰਡੇ ਵੇਚਦੇ ਨੇ ਜਾਂ ਦੁਕਾਨਦਾਰ ਵੇਚਦੇ ਨੇ, ਵੀਹ ਪੱਚੀ ਹਜ਼ਾਰ ਵਿੱਚ ਸ਼ਿਪਿੰਗ ਹੋ ਜਾਂਦੀ ਹੈ, ਨਾਲੇ ਅੱਠ ਦਸ ਜੋੜੇ ਆ ਜਾਂਦੇ ਨੇ। ਹੁਣ ਦਿੱਕਤ ਕਿੱਥੇ ਹੈ ਵੀ ਜਿਵੇਂ ਅਸੀਂ ਪੇਜਾਂ ਤੇ ਫੋਟੋਆਂ ਪਾਉਂਦੇ ਹਾਂ, ਆਹ ਦੇਖੋ, ਇਹ ਜਿਵੇਂ ਹੁਣ ਇਹ ਆਪਣਾ ਦੁਕਾਨ ਦਾ ਪੇਜ ਹੈ ਹਨਾ, ਇਹਦੇ ਤੇ ਅਸੀਂ ਐਵੇਂ ਐਵੇਂ ਵੀਡੀਓ ਪਾਉਂਦੇ ਆ, ਮਤਲਬ ਸ਼ੂਜ਼ ਦੀਆਂ, ਜਿਵੇਂ ਐਂ ਕਰਕੇ ਆਹ ਪਾਤੀ ਅਲੱਗ-ਅਲੱਗ ਕਰਕੇ ਹਨਾ, ਤੇ ਆਹ ਪਾਤੀਆਂ। ਦੇਖੋ, ਜਿਹੜਾ ਵੀ ਬੰਦਾ ਕੰਮ ਕਰਦਾ ਉਹਨੇ ਵੀਹ ਪਰਸੈਂਟ ਮਾਰਜਨ ਤਾਂ ਲੈਣਾ ਹੀ ਲੈਣਾ, ਠੀਕ ਹੈ। ਮੰਨ ਲਓ ਵੀ ਆਪਾਂ ਨੂੰ ਪੰਦਰਾਂ ਸੌ ਦਾ ਸ਼ੂਜ਼ ਆਇਆ, ਅਸੀਂ ਅਠਾਰਾਂ ਉੱਨੀ ਸੌ ਰੁਪਏ ਦਾ ਤਾਂ ਪਾਣਾ ਹੀ ਪਾਣਾ ਵਾ। ਜੇ ਪੱਚੀ ਸੌ ਦਾ ਆਇਆ ਤਾਂ ਅਸੀਂ ਇਕੱਤੀ ਬੱਤੀ ਸੌ ਰੁਪਏ ਦਾ ਪਾਣਾ ਹੀ ਪਾਣਾ, ਜੋ ਐਕਚੁਅਲ ਬਿਜ਼ਨਸ ਜਿਹਨੂੰ ਕਹਿੰਦੇ ਆ। ਹੁਣ ਬੰਦੇ ਕੀ ਕਰਦੇ ਆ, ਆਪਣਾ ਪੇਜ ਬਣਾ ਲੈਂਦੇ ਨੇ, ਉਹਦੇ 'ਚ ਦਸ ਕੇ ਵੀਹ ਕੇ ਖਰੀਦ ਕੇ ਪੇਜ ਚਲਵਾ ਲੈਂਦੇ ਨੇ। ਬਾਹਰਲੇ ਉਹ ਨੰਬਰਾਂ ਤੇ ਮੈਸੇਜ ਕਰਦੇ ਨੇ, ਜਿਹੜਾ ਰੇਟ ਸਾਡਾ ਤਿੰਨ ਹਜ਼ਾਰ ਪਾਇਆ ਹੁੰਦਾ ਉਹ ਅਠਾਰਾਂ ਸੌ, ਸਤਾਰਾਂ ਸੌ, ਜਾਂ ਕੱਪੜੇ ਜਿਹੜੀ ਜੈਕਟ ਦਾ ਰੇਟ ਬਾਰਾਂ ਹਜ਼ਾਰ, ਉਹਦਾ ਪੈਂਹਠ ਸੌ, ਪਚਵੰਜਾ ਸੌ ਪਾ ਕੇ ਉਹਨਾਂ ਦਾ ਆਰਡਰ ਬਣਵਾ ਲੈਂਦੇ ਨੇ, ਬਣਵਾ ਕੇ ਪੈਸੇ ਪਵਾ ਲੈਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਬਲੌਕ ਕਰ ਲੈਂਦੇ ਨੇ। ਮੇਰੇ ਕੋਲ ਕਈ ਇਦਾਂ ਦੇ ਕੇਸ ਆਏ ਹੋਏ ਨੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਸਾਡੇ ਤੋਂ ਸਮਾਨ ਖਰੀਦੋ, ਮੈਂ ਇਹ ਕਹਿਣਾ ਵੀ ਜਿਹੜਾ ਬੰਦਾ ਤੁਹਾਨੂੰ ਜੈਨੂਅਨ ਲੱਗਦਾ, ਜਿਹਦਾ ਸੋਸ਼ਲ ਲਾਈਫ ਵੀ ਤੁਸੀਂ ਦੇਖ ਸਕਦੇ ਹੋ, ਜਾਂ ਜਿਹਦਾ ਕਾਰੋਬਾਰ, ਜਾਂ ਜ਼ਰੂਰੀ ਨਹੀਂ ਵੀ ਮੈਂ ਹੀ ਵੇਚਦਾ ਬੂਟ, ਸਾਰੇ ਵੇਚਦੇ ਨੇ, ਕੱਪੜੇ ਵੇਚਦੇ ਨੇ। ਮੈਂ ਗੱਲ ਕਹਿਣ ਦਾ ਤਰੀਕਾ ਹੈ, ਜਿਹਦਾ ਪਤਾ ਵੀ ਇਹਦਾ ਇੱਥੇ ਸਟੋਰ ਹੈਗੇ ਨੇ, ਇਹ ਬੰਦਾ ਇੱਥੇ ਐਗਜ਼ਿਸਟ ਕਰਦਾ ਹੈ ਹਨਾ, ਉਹਨੂੰ ਤੁਸੀਂ ਦੇਖ ਪਰਖ ਕੇ ਉਹਦੇ ਨੰਬਰ ਤੇ, ਉਹਦੇ ਆਧਾਰ ਕਾਰਡ ਤੇ ਪੈਸੇ ਪਾਓ। ਤੁਸੀਂ ਘੱਟ ਵੱਧ ਦੇਖ ਕੇ ਜਾਂ ਡਿਜ਼ਾਈਨ ਵਧੀਆ ਦੇਖ ਕੇ, ਕੋਈ ਅਗਲਾ ਸਾਈਜ਼ ਨਹੀਂ ਪੁੱਛਦਾ, ਕੋਈ ਕੁਛ ਨਹੀਂ, ਸਿੱਧਾ ਪਾਏ ਹੋਏ ਨੇ। ਹੁਣ ਬਾਰਾਂ ਨੰਬਰ ਵਾਲੇ ਬੰਦੇ ਨੂੰ ਛੇ ਛੇ ਨੰਬਰ ਤੇ ਬੂਟ ਪਸੰਦ ਕਰਾ ਕੇ ਉੱਤੋਂ ਇਹਨਾਂ ਨੇ ਚੌਦਾਂ ਹਜ਼ਾਰ ਰੁਪਇਆ ਪਵਾਇਆ, ਉਸ ਤੋਂ ਬਾਅਦ ਬਲੌਕ ਕੀਤਾ ਹੋਇਆ। ਪਹਿਲੀ ਗੱਲ ਤਾਂ ਉਹਦੇ ਸਾਈਜ਼ ਹੀ ਨਹੀਂ ਆਉਣਾ, ਦੂਜੀ ਗੱਲ ਉਹ ਜਿਹੜਾ ਬੂਟ ਕਹਿ ਰਿਹਾ ਅਠਾਰਾਂ ਸੌ ਰੁਪਏ ਦਾ ਬੂਟ, ਆਪਣੀ ਖਰੀਦ ਹੀ ਅਠਾਈ ਉਨੱਤੀ ਸੌ ਰੁਪਏ ਦੀ, ਤਾਂ ਅਠਾਰਾਂ ਸੌ ਦਾ ਕਿੱਥੇ ਦੇ ਦੂ, ਪਰ ਗਾਹਕ ਨੂੰ ਨਹੀਂ ਪਤਾ ਹੁੰਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਸੀਂ ਪੰਜਾਬ 'ਚ ਕਿਤੋਂ ਵੀ ਖਰੀਦ ਚੀਜ਼ ਖਰੀਦਦੇ ਹੋ, ਪਹਿਲਾਂ ਉਹਦੇ ਮਤਲਬ ਉਹਦੀ ਸੋਸ਼ਲ ਦੇਖ ਲਓ ਵੀ ਉਹ ਬੰਦਾ ਦੁਕਾਨਾਂ ਦੁਕੂਨਾਂ ਉਹਦੀਆਂ ਜਾਂ ਸਟੋਰ ਹੈਗੇ ਨੇ, ਐਗਜ਼ਿਸਟ ਕਰਦਾ, ਕਿੰਨੀ ਦੇਰ ਤੋਂ ਕੰਮ ਕਰ ਰਿਹਾ। ਸੋ ਉਹਨੂੰ ਉਹਦੇ ਆਧਾਰ ਕਾਰਡ ਦੇ ਓਨਰ ਦੇ ਆਧਾਰ ਕਾਰਡ ਤੇ ਹੀ ਪੈਸੇ ਪਾਓ, ਠੀਕ ਹੈ। ਜਾਂ ਪਹਿਲਾਂ ਦੋ ਚਾਰ ਜੋੜੇ ਮੰਗਾ ਕੇ ਦੇਖ ਲਓ। ਜਿਵੇਂ ਹੁਣ ਵੱਧ ਵੱਧ ਪੇਮੈਂਟਾਂ ਵੀ ਫਸੀਆਂ ਹੋਈਆਂ, ਉਹਦੇ 'ਚ ਨੁਕਸਾਨ ਆ ਤੇ ਸਾਡੀ ਵੀ ਬਦਨਾਮੀ ਹੁੰਦੀ ਹੈ, ਠੀਕ ਹੈ। ਤੇ ਜਿਹੜੇ ਨੇ ਪੇਜ ਬਣਾ ਕੇ ਸਾਡੀਆਂ ਫੋਟੋਆਂ ਚੱਕ ਕੇ ਜਾਂ ਹੋਰ ਪੇਜਾਂ ਵਾਲੇ ਦੀ ਫੋਟੋਆਂ ਚੱਕ ਕੇ ਪਾਣੀਆਂ ਨੇ, ਉਹਨੂੰ ਤਾਂ ਸਾਰੇ ਪੈਸੇ ਫ੍ਰੀ ਦੇ ਨੇ, ਉਹਨੂੰ ਕੀ ਹੈ। ਉਸ ਤੋਂ ਬਾਅਦ ਕੋਰੀਅਰ ਵਾਲੇ ਵੀ ਰਲੇ ਹੋਏ ਨੇ, ਟਰੈਕਿੰਗ ਆਈਡੀਆਂ ਪਤਾ ਨਹੀਂ ਕਿਹੜੀਆਂ ਭੇਜੀ ਜਾਂਦੇ ਨੇ, ਆਧਾਰ ਕਾਰਡ ਬਣਾਏ ਹੋਏ ਨੇ, ਬਹੁਤ ਤਕੜੇ ਲੈਵਲ ਤੇ ਕੰਮ ਚੱਲ ਰਿਹਾ। ਸੋ ਜਾਂ ਤਾਂ ਆਪਣੇ ਘਰ ਦੇ ਭੇਜ ਦਿਆ ਕਰੋ। ਸਭ ਤੋਂ ਵਧੀਆ ਤਰੀਕਾ ਇਹ ਹੈਗਾ ਵੀ ਜਾਂ ਤਾਂ ਆਪਣੇ ਘਰ ਦੇ ਭੇਜ ਦਿਓ ਵੀ ਉੱਥੇ ਲੋਕੇਸ਼ਨ ਲੈ ਕੇ ਵੀ ਭਾਈ ਮੈਂ ਘਰ ਦੇ ਭੇਜਦਾ ਹਾਂ, ਆਪਣੇ ਪਸੰਦ ਕਰਕੇ ਲਾਈਵ ਵੀਡੀਓ ਆ ਕੇ ਲੈ ਜਾਣ। ਜੇ ਨਹੀਂ ਘਰ ਦੇ ਭੇਜ ਸਕਦੇ, ਕੋਈ ਯਾਰ ਦੋਸਤ ਭੇਜ ਦਿਓ। ਯਾਰ ਦੋਸਤ ਨਹੀਂ ਭੇਜ ਸਕਦੇ ਤਾਂ ਜਿਹੜਾ ਬੰਦਾ ਵੀਡੀਓ ਪਾਉਂਦਾ ਉਹਦਾ ਪਤਾ ਕਰਾਓ ਵੀ ਉਹ ਜੈਨੂਅਨ ਹੈ, ਫਰੋਡੀ ਤਾਂ ਨਹੀਂ ਹੈਗਾ। ਠੀਕ ਹੈ? ਨਵੇਂ ਵਾਲੇ ਪੇਜਾਂ ਨੂੰ ਨਾ ਇਦਾਂ ਕਰੋ, ਸਹੀ ਨਹੀਂ ਹੈਗਾ, ਤੁਹਾਡੇ ਪੈਸੇ ਨਹੀਂ ਮੁੜਨੇ ਬਾਅਦ 'ਚ। ਮੈਨੂੰ ਇਹੀ ਬੇਨਤੀ ਹੈ। ਸਤਿ ਸ਼੍ਰੀ ਅਕਾਲ ਜੀ।